ਸਤਿ ਸ਼੍ਰੀ ਅਕਾਲ ਜੀ। ਹਰ ਸਾਲ ਦੀ ਤਰ੍ਹਾਂ ਤੀਸਰਾ ਸਰਦਾਰ ਬਲਕਾਰ ਸਿੰਘ ਚੀਮਾ ਯਾਦਗਾਰੀ ਬਾਸਕਟਬਾਲ ਟੂਰਨਾਮੈਂਟ ਪਿੰਡ ਦਬੂਲੀਆਂ ਦੇ ਵਿੱਚ 28 ਫਰਵਰੀ ਤੋਂ 4 ਮਾਰਚ ਤੱਕ ਹੋ ਰਿਹਾ ਹੈ। ਸਮਾਂ ਹੋਏਗਾ ਸ਼ਾਮੀ 3 ਵਜੇ ਤੋਂ ਲੈ ਕੇ 9 ਵਜੇ ਤੱਕ। ਸੋ ਇਹ ਬਹੁਤ ਵੱਡਾ ਟੂਰਨਾਮੈਂਟ ਹੈ, ਜਿਹਦੇ ਵਿੱਚ ਭਾਰਤ ਦੀ ਕਰੀਮ ਜਿਹੜੀ ਹੈ ਉਹ ਖੇਡ ਰਹੀ ਹੈ। ਵੱਡੇ ਵੱਡੇ ਸਟਾਰ ਪਲੇਅਰ ਖੇਡ ਰਹੇ ਨੇ। 7 ਫੁੱਟ ਤੋਂ ਉੱਪਰ ਹਾਈਟ ਦੇ ਬੱਚੇ ਜਿਹੜੇ ਨੇ ਇੱਥੇ ਪਾਰਟਿਸਿਪੇਟ ਕਰਨਗੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇੱਕ ਚੰਗੀ ਸੇਧ ਦੇਣ ਲਈ, ਚੰਗੀ ਸਿਹਤ ਵਾਸਤੇ, ਉਹਨਾਂ ਦਾ ਦਿਮਾਗ ਤੰਦਰੁਸਤ ਹੋਵੇ, ਉਹਨਾਂ ਦੀ ਸਿਹਤ ਤੰਦਰੁਸਤ ਹੋਵੇ, ਉਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧੜੇਬੰਦੀ ਤੋਂ ਉੱਪਰ ਉੱਠ ਕੇ, ਇਹ ਕੋਈ ਸਿਆਸਤ ਨਹੀਂ ਹੈ। ਸਾਰੇ ਜਣੇ ਇਸ ਟੂਰਨਾਮੈਂਟ ਦਾ ਹਿੱਸਾ ਬਣੋ, ਬੱਚਿਆਂ ਨੂੰ ਦਿਖਾਓ, ਤਾਂ ਕਿ ਜਿਹੜੇ ਬੱਚੇ ਨੇ ਉਹ ਸੇਧ ਲੈ ਕੇ ਮੋਬਾਈਲ ਤੋਂ ਬਚਣਗੇ, ਬਿਮਾਰੀਆਂ ਤੋਂ ਬਚਣਗੇ, ਨਸ਼ਿਆਂ ਤੋਂ ਬਚਣਗੇ, ਪੁੱਠੇ ਕੰਮਾਂ ਤੋਂ ਬਚਣਗੇ। ਸੋ ਸਾਡੀ ਡਿਊਟੀ ਹੈ, ਸਾਰੇ ਜਣੇ ਆ ਕੇ ਇਸ ਮੈਚ ਦਾ ਜਿਹੜਾ ਆਨੰਦ ਮਾਣੋ। ਖੁੱਲ੍ਹਾ ਸੱਦਾ ਹੈ। ਵੈਸੇ ਸਾਰੇ ਸਰਪੰਚ ਸਾਹਿਬਾਨ ਨੂੰ ਜਿੰਨੀਆਂ ਪੰਚਾਇਤਾਂ ਨੇ ਕਾਰਡ ਪਹੁੰਚਾ ਦਿੱਤੇ ਗਏ ਨੇ। ਕਿਸੇ ਕੋਲ ਕਾਰਡ ਨਹੀਂ ਵੀ ਆਇਆ ਤੇ ਉਹ ਤੁਸੀਂ ਆ ਸਕਦੇ ਹੋ। ਇਹਦੇ ਵਿੱਚ ਬੜੀਆਂ ਮਹਾਨ ਹਸਤੀਆਂ, ਸਰਦਾਰ ਫੌਜਾ ਸਿੰਘ ਜਿਹੜੇ 117 ਸਾਲਾਂ ਦੇ ਐਥਲੀਟ ਨੇ, ਮੈਰਾਥਨ ਰਨਰ ਨੇ, ਉਹ ਆ ਰਹੇ ਨੇ। ਪੰਜਾਬੀ ਫਿਲਮਾਂ ਦਾ ਸੁਪਰਸਟਾਰ ਜਿਹੜਾ ਦੇਵ ਖਰੋੜ, ਉਹ ਵੀ ਆ ਰਹੇ ਨੇ। ਗ੍ਰੇਟ ਖਲੀ ਆ ਰਿਹਾ। ਹੋਰ ਮੰਤਰੀ ਸਾਹਿਬਾਨ ਆਉਣਗੇ, ਵੱਡੇ ਵੱਡੇ ਖਿਡਾਰੀ ਜਿਹੜੇ ਨੇ, ਅਰਜਨਾ ਅਵਾਰਡੀ, ਪਦਮ ਸ਼੍ਰੀ ਜਿਹੜੇ ਨੇ, ਉਹ ਵੀ ਇੱਥੇ ਆ ਰਹੇ ਨੇ। ਸੋ ਬੱਚਿਆਂ ਨੂੰ ਉਹਨਾਂ ਦੇ ਜਿਹੜੇ ਨੇ ਉਹ ਦਰਸ਼ਨ ਕਰਾਓ, ਉਹਨਾਂ ਨਾਲ ਮਿਲਾਓ ਤੇ ਇਸ ਟੂਰਨਾਮੈਂਟ ਦਾ ਆਨੰਦ ਮਾਣੋ। ਬਹੁਤ ਬਹੁਤ ਧੰਨਵਾਦ।